ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ ਭੈਣੋ ਤੇ ਵੀਰੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਬੱਚਿਆਂ ਨੂੰ ਬਹੁਤ ਬਹੁਤ ਪਿਆਰ। bebe de rasoi ਵਿੱਚ ਆਪਦਾ ਸਵਾਗਤ ਆ। ਅੱਜ bebe de rasoi ਦੇ ਵਿੱਚ ਬਣਨ ਜਾ ਰਹੀ ਹੈ ਚੌਲਾਂ ਦੇ ਆਟੇ ਤੋਂ ਮਠਿਆਈ। ਇਹ ਮਠਿਆਈ ਬਹੁਤ ਹੀ ਲਾਜਵਾਬ ਹੋਊਗੀ। ਤੁਸੀਂ ਇਹਨੂੰ ਮੇਰੇ ਹਿਸਾਬ ਦੇ ਨਾਲ ਬਣਾ ਕੇ ਦੇਖਿਓ ਤੇ ਤੁਹਾਨੂੰ ਆਪਣੇ ਆਪ ਹੀ ਪਤਾ ਲੱਗ ਜੂ ਵੀ ਭੈਣ ਨੇ ਜਿਹੜੀ ਮਠਿਆਈ ਬਣਾਈ ਹੈ ਤੇ ਉਹ ਕਿੰਨੀ ਵਧੀਆ ਬਣਾਈ ਹੈ। ਤੇ ਆਪਾਂ ਇੱਕ ਕੌਲੀ ਚੌਲਾਂ ਦੇ ਆਟੇ ਦੀ ਲੈਤੀ ਆ। ਗਾਹਾਂ ਦੀ ਗਾਹਾਂ ਜਿਹੜੀ ਚੀਜ਼ ਆਪਾਂ ਲਈ ਚੱਲਾਂਗੇ, ਨਾਲ ਦੀ ਨਾਲ ਤੁਹਾਨੂੰ ਦੱਸੀ ਚੱਲਾਂਗੇ। ਜਿਹੜਾ ਆਪਾਂ ਇਹ ਚੌਲਾਂ ਦਾ ਆਟਾ ਲੈਤਾ, ਆਪਾਂ ਇਹਦੇ ਵਿੱਚ ਘਿਓ ਨਹੀਂ ਪਾਉਣਾ, ਕੁਛ ਨਹੀਂ ਪਾਉਣਾ। ਪਹਿਲਾਂ ਆਪਾਂ ਕੱਲਾ ਚੌਲਾਂ ਦਾ ਆਟਾ ਭੁੰਨਣਾ ਗਾ। ਕੜਾਹੀ ਧਰ ਲਈ ਆਪਾਂ, ਹੁਣ ਆਪਾਂ ਇਹਦੇ ਵਿੱਚ ਚੌਲਾਂ ਦਾ ਆਟਾ ਪਾ ਦਾਂਗੇ। ਤੇ ਚੌਲਾਂ ਦਾ ਆਟਾ ਆਪਾਂ ਪਾ ਲਿਆ ਕੜਾਹੀ ਦੇ ਵਿੱਚ। ਕੜਾਹੀ ਹੋ ਗਈ ਸੀ ਆਪਣੀ ਗਰਮ। ਤੇ ਹੁਣ ਆਪਾਂ ਇਹ ਸਲੋ ਸਲੋ ਤੇ ਚੌਲਾਂ ਦੇ ਆਟੇ ਨੂੰ ਪਕਾਵਾਂਗੇ। ਇਹਨੂੰ ਓਨਾ ਚਿਰ ਪਕਾਵਾਂਗੇ ਜਿੰਨਾ ਚਿਰ ਇਹਦਾ ਰੰਗ ਨਹੀਂ ਬਦਲਦਾ। ਇਹਦਾ ਜਦੋਂ ਰੰਗ ਬਦਲ ਗਿਆ, ਉਸ ਤੋਂ ਬਾਅਦ ਚ ਆਪਾਂ ਅਗਲੀ ਚੀਜ਼ ਵਿੱਚ ਪਾਵਾਂਗੇ ਇਹਦੇ। ਜਿੰਨਾ ਚਿਰ ਆਪਾਂ ਇੱਧਰ ਆਟਾ ਭੁੰਨਦੇ ਆਂਗੇ ਤੇ ਓਨਾ ਚਿਰ ਦੇ ਵਿੱਚ ਆਪਾਂ ਨਾਲ ਦੀ ਨਾਲ ਆਪਾਂ ਜਿਹੜੇ ਕਾਜੂ ਲੈਤੇ ਨੇ, 5 ਕਾਜੂ ਲੈਤੇ ਨੇ ਆਪਾਂ ਤੇ 5-6 ਆਪਾਂ ਬਦਾਮ ਲੈਤੇ ਨੇਗੇ। ਤੇ ਇਹਨਾਂ ਨੂੰ ਆਪਾਂ ਬਰੀਕ ਚੀਰ ਲਈਏ। ਤੇ ਨਾਲ ਆਪਾਂ ਲੈਤੇ ਨੇ ਮਗਜ। ਮਗਜ ਤਾਂ ਆਪਾਂ ਇਸੇ ਤਰ੍ਹਾਂ ਹੀ ਪਾ ਲਾਂਗੇ ਤੇ ਕਾਜੂ ਤੇ ਬਦਾਮ ਆਪਾਂ ਚੀਰਾਂਗੇ, ਪੀਸਣੇ ਨਹੀਂ ਹੈਗੇ, ਚੀਰਨੇ ਨੇ ਇਹ। ਇਹਨਾਂ ਨੂੰ ਆਪਾਂ ਚੀਰਾਂਗੇ। 5 ਮਿੰਟ ਹੋ ਗਏ ਭੈਣੇ ਆਪਾਂ ਨੂੰ ਆਟਾ ਭੁੰਨਦਿਆਂ ਨੂੰ ਤੇ ਹਜੇ ਆਪਣੇ ਆਟੇ ਨੇ ਰੰਗ ਨਹੀਂ ਫੜਿਆ, ਥੋੜ੍ਹਾ ਥੋੜ੍ਹਾ ਬਦਲਣ ਲੱਗਿਆ ਰੰਗ। ਤੇ ਆਪਣਾ ਸਲੋਅ 'ਤੇ ਚੱਲਦਾ ਬਿਲਕੁਲ ਸਿਲੰਡਰ, ਸਲੋਅ 'ਤੇ ਕੀਤਾ ਹੋਇਆ ਗੈਸ ਆਪਣਾ। ਤੇ ਸਲੋਅ 'ਤੇ ਕਰ ਕਰਕੇ ਆਪਾਂ ਇਹਨੂੰ ਭੁੰਨਣਾ ਗਾ। ਜੇ ਆਪਾਂ ਤੇਜ਼ ਕਰਤਾ ਫਿਰ ਇਹ ਉੱਤੋਂ ਤਾਂ ਮੱਚ ਜੂਗਾ, ਵਿੱਚੋਂ ਇਹਦਾ ਕੱਚਾਪਣ ਰਹੂਗਾ। ਇਸ ਲਈ ਜਦੋਂ ਵੀ ਆਪਾਂ ਕੋਈ ਵੀ ਮਠਿਆਈ ਤਿਆਰ ਕਰਨੀ ਆ, ਚਾਹੇ ਬੇਸਣ ਦੀ, ਚਾਹੇ ਆਟੇ ਦੀ, ਚਾਹੇ ਚੌਲਾਂ ਦੇ ਆਟੇ ਦੀ, ਜੋ ਵੀ ਹੈ, ਚਾਹੇ ਮੈਦੇ ਦੀ, ਉਹਨੂੰ ਪਹਿਲਾਂ ਸਲੋਅ 'ਤੇ ਹੀ ਭੁੰਨਣਾ। ਉਹ ਫੇਰ ਹੀ ਭੈਣੇ ਸਹੀ ਮਾਇਨੇ ਦੇ ਵਿੱਚ ਮਠਿਆਈ ਤਿਆਰ ਹੁੰਦੀ ਆਪਣੀ। ਲੈ ਭੈਣੇ 10 ਕੁ ਮਿੰਟ ਆਪਾਂ ਨੂੰ ਭੁੰਨ ਲਿਆ ਆਪਾਂ। 10 ਮਿੰਟਾਂ ਦੇ ਵਿੱਚ ਆਪਣਾ ਆਟਾ ਪੂਰੀ ਚੰਗੀ ਤਰ੍ਹਾਂ ਭੁੱਜ ਚੁੱਕਿਆ ਹੈਗਾ। ਆਹ ਦੇਖੋ, ਆਟੇ ਦੇ ਵਿੱਚੋਂ ਸਮੈਲ ਵੀ ਆਉਣ ਲੱਗ ਗਈ ਪੂਰੀ ਵਧੀਆ। ਤੇ ਜਿਵੇਂ ਆਪਣਾ ਕਣਕ ਦਾ ਆਟਾ ਭੁੱਜਦਾ ਤੇ ਉਸੇ ਤਰ੍ਹਾਂ ਹੀ ਇਹ ਆਟਾ ਵੀ ਚੰਗੀ ਤਰ੍ਹਾਂ ਭੁੱਜ ਗਿਆ। ਤੁਹਾਨੂੰ ਦੀਂਹਦਾ ਹੋਊ ਕੈਮਰੇ ਦੇ ਵਿੱਚ ਆਟਾ ਆਪਣਾ ਲਾਲ ਹੋ ਗਿਆ। ਤੇ ਹੁਣ ਆਪਾਂ ਇੱਥੇ ਘਰ ਦਾ ਬਣਾਇਆ ਹੋਇਆ ਖੋਆ ਪਾਉਣਾ ਇਹਦੇ ਵਿੱਚ। ਤੇ ਇਹਨੂੰ ਖੋਏ ਨੂੰ ਆਪਾਂ ਚੰਗੀ ਤਰ੍ਹਾਂ ਇਹ 'ਚ ਮੈਸ਼ ਕਰ ਲਾਂਗੇ। ਜਿਹੜਾ ਆਪਾਂ ਨੇ ਆਪਣੇ ਘਰ ਦਾ ਖੋਆ ਸੀਗਾ ਤੇ ਉਹ ਆਪਾਂ ਚੰਗੀ ਤਰ੍ਹਾਂ ਇਹਦੇ ਵਿੱਚ ਮੈਸ਼ ਕਰਤਾ। ਤੇ ਹੁਣ ਆਪਾਂ ਇੱਧਰ ਲੈਂਦੇ ਆਂਗੇ ਇੱਕ ਕੌਲੀ ਸ਼ੱਕਰ ਦੀ। ਆਪਣਾ 1 ਕਿੱਲੋ ਸੀਗਾ, ਇੱਕ ਕੌਲੀ ਸੀਗੀ ਆਪਣੀ ਜੇ ਆਪਣੇ ਚੌਲਾਂ ਦੇ ਆਟੇ ਦੀ। ਚੌਲਾਂ ਦਾ ਆਟਾ ਆਪਾਂ ਨੇ ਆਸਾਨੀ ਦੇ ਨਾਲ ਹੀ ਮਿਲ ਜਾਂਦਾ ਹੈਗਾ ਦੁਕਾਨ ਦੇ ਉੱਤੋਂ, ਤੇ ਤੁਸੀਂ ਲਿਆ ਕੇ ਲਿਆ ਸਕਦੇ ਹੋਗੇ ਬਣਿਆ ਬਣਾਇਆ, ਤੇ ਨਹੀਂ ਤੁਸੀਂ ਚੌਲ ਧੋ ਕੇ ਉਹਨੂੰ ਸੁਕਾ ਕੇ ਉਹਨੂੰ ਚੰਗੀ ਤਰ੍ਹਾਂ ਪੀਸ ਸਕਦੇ ਹੋਗੇ। ਇੱਕ ਕੌਲੀ ਆਪਾਂ ਲੈ ਲਈ ਸ਼ੱਕਰ ਦੀ।
ਹੁਣ ਆਪਾਂ ਦੁੱਧ ਲੈਤਾ ਗਾ ਇੱਧਰਲੇ ਪਾਸੇ, ਇਹ ਅੱਧਾ ਕੱਪ ਦੁੱਧ ਦਾ ਪਾਵਾਂਗੇ ਆਪਾਂ। ਫਿਰ ਜੇ ਲੋੜ ਹੋਈ ਤਾਂ ਆਪਾਂ ਦੁੱਧ ਇਹਦੇ ਵਿੱਚ ਹੋਰ ਪਾ ਲਾਂਗੇ। ਇਹ ਅੱਧੇ ਕੱਪ ਦੁੱਧ ਦੇ ਵਿੱਚ ਆਪਾਂ ਪਾਵਾਂਗੇ ਆਹ ਸ਼ੱਕਰ, ਇੱਕ ਕੌਲੀ ਸ਼ੱਕਰ ਦੀ। ਹੁਣ ਆਪਾਂ ਇਹਨੂੰ ਚੰਗੀ ਤਰ੍ਹਾਂ ਮੈਲਟ ਕਰਾਂਗੇ। ਆਪਾਂ ਸ਼ੱਕਰ ਮੈਲਟ ਹੀ ਕਰਨੀ ਹੈ ਭੈਣੇ, ਇਹਦੀ ਕੋਈ ਤਾਰ ਨਹੀਂ ਬਣਾਉਣੀ, ਕੁਛ ਹੋਰ ਨਹੀਂ ਬਣਾਉਣਾ। ਆਪਾਂ ਦੁੱਧ ਦੇ ਵਿੱਚ ਸ਼ੱਕਰ ਮੈਲਟ ਕਰਨੀ ਬਸ। ਜਦੋਂ ਮੈਲਟ ਹੋ ਗਈ ਸ਼ੱਕਰ, ਉਦੋਂ ਆਪਾਂ ਪੁਣ ਕੇ ਇਹਦੇ ਵਿੱਚ ਹੀ ਸਮਾਨ ਦੇ ਸਾਰੇ ਦੇ ਪਾ ਦੇਣੀ ਆ ਇਹ। ਚੱਲ ਸ਼ੱਕਰ ਧਰਤੀ ਆਪਾਂ ਮੈਲਟ ਹੋਣ ਲਈ। ਜਿੰਨੇ ਚਿਰ ਚ ਸ਼ੱਕਰ ਮੈਲਟ ਹੁੰਦੀ ਆ, ਓਨਾ ਚਿਰ ਦੇ ਵਿੱਚ ਆਪਾਂ ਇੱਧਰ ਡਰਾਈ ਫਰੂਟ ਭੁੰਨ ਲਈਏ। ਜਿਹੜੇ ਆਪਾਂ ਕਾਜੂ, ਬਦਾਮ ਤੇ ਮਗਜ ਸੀਗੇ, ਉਹ ਇਹਨਾਂ ਨੂੰ ਇਹਦੇ ਵਿੱਚ ਹੀ ਆਪਾਂ ਭੁੰਨ ਲੈਂਦੇ ਹੈਗੇ। ਇਹ ਆਪਣਾ ਗੈਸ ਚੱਲੀ ਜਾਂਦਾ ਗਾ, ਇਹ ਵਿੱਚ ਹੀ ਰੋਸਟਡ ਹੋ ਜਾਣਗੇ ਇਸੇ ਤਰ੍ਹਾਂ ਹੀ, ਕਿਉਂਕਿ ਇਹ 'ਚ ਆਪਾਂ ਖੋਆ ਪਾਤਾ। ਜਿਹੜਾ ਆਪਣਾ ਖੋਆ ਸੀ, ਘਰ ਦਾ ਹੀ ਬਣਾਇਆ ਹੋਇਆ ਆਪਣਾ ਖੋਆ ਸੀਗਾ, ਉਹ ਥੋੜ੍ਹਾ ਜਿਹਾ ਬਣਾਇਆ ਸੀ ਪਹਿਲੇ ਦੁੱਧ ਦੇ ਉੱਤੋਂ, ਅਤੇ ਉਹ ਪਿਆ ਸੀਗਾ, ਅਤੇ ਮੈਂ ਕਿਹਾ ਚੱਲ ਆਪਾਂ ਕੋਈ ਰੈਸਪੀ ਬਣਾ ਲੈਂਦੇ ਉਹਦੀ। ਅਤੇ ਆਈਂ ਹੁੰਦਾ ਭੈਣੇ, ਜਦੋਂ ਰੈਸਪੀ 'ਚ ਧਿਆਨ ਹੋਵੇ ਉਦੋਂ ਫਿਰ ਥੋੜ੍ਹੀ ਥੋੜ੍ਹੀ ਚੀਜ਼ ਤੋਂ ਵੀ ਬਣਾਈ ਜਾਂਦੀ ਹੈ। ਅਤੇ ਤੁਸੀਂ ਇਸੇ ਤਰ੍ਹਾਂ ਹੀ ਬਣਾਇਆ ਕਰੋ ਅਤੇ ਵਧੀਆ ਲੱਗਦੀਆਂ ਘਰੇ ਚੀਜ਼ਾਂ ਬਣਾਉਣੀਆਂ। ਦੇਖੋ ਭੈਣੇ, ਸ਼ੱਕਰ ਆਪਣੀ ਮੈਲਟ ਹੋ ਗਈ। ਹੁਣ ਆਪਾਂ ਇਹ ਦੁੱਧ ਤੇ ਸ਼ੱਕਰ ਇਹਦੇ 'ਚ ਪਾ ਦਾਂਗੇ, ਆਪਾਂ ਸਾਰੀ ਪਾ ਦਾਂਗੇ। ਜੇ ਆਪਾਂ ਨੂੰ ਲੋੜ ਹੋਈ ਤਾਂ ਫਿਰ ਆਪਾਂ ਹੋਰ ਦੁੱਧ ਅਲੱਗ ਲੈ ਲਾਂਗੇ। ਇਹ ਆਪਾਂ ਕੇਰਾਂ ਇੰਨਾ ਦੁੱਧ ਲੈ ਲਿਆ ਤੇ ਹੁਣ ਆਪਾਂ ਇਹਨੂੰ ਚੰਗੀ ਤਰ੍ਹਾਂ ਇਸ ਤਰ੍ਹਾਂ ਮਿਕਸ ਕਰਾਂਗੇ। ਦੇਖੋ ਕਿੰਨਾ ਵਧੀਆ ਕਲਰ ਆਊਗਾ ਇਹਦਾ ਬਣ ਕੇ ਭੈਣੇ। ਜੋ ਵੀ ਆਪਣੀ ਮਠਿਆਈ ਤਿਆਰ ਹੋਊਗੀ, ਇਹਦਾ ਕਲਰ ਬਹੁਤ ਪਿਆਰਾ ਆਊਗਾ ਬਣ ਕੇ। ਤੇ ਸ਼ੱਕਰ ਆਪਾਂ ਨੇ ਹੋਰ ਲੋੜ ਪਊਗੀ ਦੁੱਧ ਦੀ, ਆਪਾਂ ਦੁੱਧ ਹੋਰ ਪਾਉਣੇ ਹੈਗੇ। ਸਾਰਾ ਦੁੱਧ ਪਾਤਾ ਆਪਾਂ, ਜਿਹੜਾ ਕੱਪ 'ਚ ਪਾਇਆ ਸੀ ਆਪਾਂ, ਉਹ ਸਾਰੇ ਦਾ ਸਾਰਾ ਆਪਾਂ ਵਿੱਚ ਪਾਤਾ ਜੀ। ਐਂ ਪਰ ਪਹਿਲਾਂ ਚੀਜ਼ ਆਪਾਂ ਬਾਹਲੀ ਲੈ ਲਈਏ ਤੇ ਫਿਰ ਉਹ ਚੀਜ਼ ਦਾ ਪਤਾ ਨਹੀਂ ਲੱਗਦਾ ਹੈ ਨਾ, ਵੱਧ ਘੱਟ ਪੈਂਦੀ ਦਾ। ਤੇ ਹੁਣ ਆਪਾਂ ਇਹਨੂੰ ਚੰਗੀ ਤਰ੍ਹਾਂ ਰਲਾਉਣਾ ਗਾ, ਮਿਕਸ ਕਰਨਾ ਗਾ ਸਾਰੇ ਕੁਛ ਨੂੰ, ਤੇ ਫਿਰ ਤੁਹਾਨੂੰ ਦਿਖਾਉਣੇ ਭੈਣੇ। ਦੇਖੋ ਭੈਣੇ, ਆਪਾਂ 2 ਚਮਚੇ ਇਹਦੇ ਵਿੱਚ ਘਿਓ ਦੇ ਪਾ ਦਈਏ, ਤੇ ਆਪਾਂ ਟੋਟਲ ਭੈਣੇ 5 ਚਮਚੇ ਘਿਓ ਦੇ ਪਾਏ ਨੇਗੇ ਇਹਦੇ ਵਿੱਚ ਪਿਘਲੇ ਹੋਏ ਦੇ। ਜੇ ਤੁਹਾਡਾ ਘਿਓ ਹੈਗਾ ਗਾ ਦੂਜਾ, ਮਤਲਬ ਜੰਮਿਆ ਹੋਇਆ ਗਾ, ਕਿਉਂਕਿ ਜਿਵੇਂ ਮੀਂਹ ਪੈਂਦੇ ਨੇ ਘਿਓ ਜੰਮ ਵੀ ਜਾਂਦਾ ਗਾ, ਤੇ ਦੇਸੀ ਘਿਓ ਪਾਇਆ ਭੈਣੇ ਆਪਾਂ, ਤੁਸੀਂ ਕੋਈ ਵੀ ਪਾ ਸਕਦੇ ਹੋਗੇ। ਤੇ ਵੈਸੇ ਘਰ ਦੀਆਂ ਖਾਣ ਵਾਲੀਆਂ ਚੀਜ਼ਾਂ 'ਚ ਤਾਂ ਦੇਸੀ ਘਿਓ ਹੀ ਪਾਇਆ ਕਰੋ। ਤੇ ਦੇਸੀ ਘਿਓ ਪਾਇਆ ਆਪਾਂ ਭੈਣੇ। ਤੇ ਆਪਾਂ ਨੂੰ ਇਉਂ ਸੀਗਾ ਵੀ ਜਿਹੜਾ ਆਪਾਂ ਖੋਆ ਪਾਇਆ ਗਾ ਵੀ ਉਹਨੇ ਵੀ ਸੜ ਦੇਣਾ ਗਾ, ਤੇ ਆਪਾਂ ਤਾਂ ਨਹੀਂ ਸੀ ਪਹਿਲਾਂ ਘਿਓ ਪਾਇਆ। ਤੇ ਵੀ ਫਿਰ ਆਪਾਂ ਦੁੱਧ ਵੀ ਪਾਉਣਾ ਗਾ, ਵੀ ਉਹਦੇ ਨਾਲ ਵੀ ਕਿਤੇ ਘਿਓ ਜ਼ਿਆਦਾ ਨਾ ਹੋ ਜੇ, ਤਾਂ ਕਰਕੇ ਆਪਾਂ ਐਂਡ 'ਤੇ ਘਿਓ ਪਾਇਆ ਗਾ। ਤੇ ਤੁਸੀਂ ਭੈਣੇ ਇਹ ਘਿਓ ਐਂਡ 'ਤੇ ਹੀ ਪਾਇਓ ਦੇਖ ਕੇ, ਕਈ ਵਾਰ ਆਪਾਂ ਖੋਏ ਦੇ ਵਿੱਚ ਘਿਓ ਜ਼ਿਆਦਾ ਹੁੰਦਾ ਗਾ, ਫਿਰ ਭੈਣੇ ਜ਼ਿਆਦਾ ਘਿਓ ਵੀ ਚੰਗਾ ਨਹੀਂ ਹੈਗਾ ਗਾ। ਤੇ ਆਹ ਦੇਖੋ, ਤੁਹਾਨੂੰ ਦੀਂਹਦੀ ਹੋਣੀ ਆ ਆਪਣੀ ਮਠਿਆਈ ਕਿੱਦਾਂ ਦੀ ਬਣੀ ਹੈਗੀ।
ਇਹ ਭੈਣੇ ਆਪਾਂ laddu ਬਣਾਉਣੇ ਨੇਗੇ, ਆਪਾਂ laddu ਵੱਟਾਂਗੇ। ਇਹਨੂੰ ਹੁਣ ਆਪਾਂ ਠੰਡਾ ਹੋਣ ਲਈ ਰੱਖ ਦਿੰਨੇ ਆ। ਜਦੋਂ ਠੰਡਾ ਹੋ ਗਿਆ, ਆਪਣਾ ਹੱਥ ਝੱਲਣ ਲੱਗ ਗਿਆ, ਉਦੋਂ ਆਪਾਂ ਇਹਦੇ ਵਿੱਚ ਭੈਣੇ ਉਦੋਂ ਆਪਾਂ ਇਹਨੂੰ ਤੇ ਉਹ ਕਰਾਂਗੇ, laddu ਵੱਟਾਂਗੇ ਇਹਦੇ। ਤੇ ਇੱਥੇ ਆਪਾਂ ਭੈਣੇ ਹੁਣ ਆਪਾਂ ਭੈਣੇ ਅੱਧਾ ਚਮਚਾ ਲੈ ਲਾਂਗੇ ਆਪਣੇ ਇਲਾਇਚੀ ਪਾਊਡਰ ਦਾ। ਇਹ ਸਾਰੇ ਦੇ ਵਿੱਚ ਆਪਾਂ ਮਿਕਸ ਕਰ ਦਾਂਗੇ ਤੇ ਗੈਸ ਆਪਾਂ ਬੰਦ ਕਰਤੀ ਭੈਣੇ। ਤੇ ਹੁਣ ਆਪਾਂ ਇਹਨੂੰ ਠੰਡਾ ਹੋਣ ਦੇ ਲਈ ਰੱਖਾਂਗੇ ਤੇ ਫਿਰ ਆਪਾਂ ਇਹਦੇ laddu ਵੱਟਾਂਗੇ। ਫਿਰ ਤੁਹਾਨੂੰ ਆਪਾਂ laddu ਵੱਟ ਕੇ ਵੱਟਣ ਲੱਗੇ ਦਿਖਾਉਣੇ ਆਗੇ। ਹੁਣ ਤਾਂ ਬਸ ਭੈਣੇ ਸਾਰਾ ਬਣ ਗਿਆ, ਐਨ ਮਟੀਰੀਅਲ ਰੈਡੀ ਹੈਗਾ। ਬਸ ਆਪਾਂ ਇਹੀ ਇਹਦੇ ਵਿੱਚ ਮਿਕਸ ਕਰਨਾ ਸੀ ਇਲਾਇਚੀ ਪਾਊਡਰ ਹੀ। ਇਹ ਆਪਾਂ ਚੰਗੀ ਤਰ੍ਹਾਂ ਇਹ 'ਚ ਮਿਕਸ ਕਰ ਦਈਏ ਤੇ ਉੱਦਾਂ ਭੈਣੇ ਆਪਣਾ ਬਿਲਕੁਲ ਰੈਡੀ ਹੋ ਗਿਆ। ਆ ਦੇਖੋ, ਇਹਨੇ ਸਾਰੀ ਕੜਾਹੀ ਛੱਡਤੀ ਤੇ ਪੂਰਾ ਵਧੀਆ ਨੇਗੇ। ਤੇ ਇਹਦੀ ਭੈਣੇ ਤੁਸੀਂ ਬਰਫੀ ਵੀ ਜਮਾ ਸਕਦੇ ਜੇ ਜਮਾਉਣੀ ਆ ਤਾਂ। ਵੈਸੇ ਮੈਂ ਇੱਥੇ ਬਰਫੀ ਨਹੀਂ ਜਮਾਉਣੀ। ਜੇ ਬਰਫੀ ਜਮਾਉਣੀ ਤਾਂ ਤੁਹਾਨੂੰ ਚਾਹਣੀ ਬਣਾਉਣੀ ਪੈਣੀ ਆ। ਫਿਰ ਤੁਸੀਂ ਚਾਹੇ ਗੁੜ ਦੀ ਚਾਹਣੀ ਬਣਾ ਲਿਓ, ਚਾਹੇ ਭੈਣੇ ਤੁਸੀਂ ਖੰਡ ਦੀ ਚਾਹਣੀ ਬਣਾ ਲਿਓ। ਫਿਰ ਚਾਹਣੀ ਬਣਾ ਕੇ ਇੱਕ ਤਾਰ ਦੀ ਫਿਰ ਬਰਫੀ ਜੰਮੂਗੀ ਦੀ। ਆਪਾਂ ਇੱਥੇ laddu ਬਣਾਉਣੇ ਨੇ।
ਭੈਣੇ ਆਪਣਾ ਸਾਰਾ ਇਹ ਮਟੀਰੀਅਲ ਠੰਡਾ ਹੋ ਗਿਆ ਸੀਗਾ। ਠੰਡਾ ਹੋਏ ਤੋਂ ਬਾਅਦ ਚ ਆਪਾਂ laddu ਵੱਟਣ ਲੱਗ ਗਏ ਤੇ laddu ਵੀ ਆਪਾਂ ਤਕਰੀਬਨ ਸਾਰੇ ਵੱਟ ਲਏ, ਲਾਸਟ laddu ਹੀ ਰਹਿ ਗਿਆ ਇੱਕ ਹੀ। ਤੇ ਬਸ ਆਪਣੇ ਇੰਨੇ ਕੀ ਬਣੇ ਨੇਗੇ ਜਿੰਨੇ ਪਲੇਟ ਦੇ ਵਿੱਚ ਪਏ ਨੇਗੇ। ਵਧੀਆ ਬਣ ਗਏ ਭੈਣੇ, 2-3 ਦਿਨ ਵਧੀਆ ਖਾਧੇ ਜਾਣਗੇ। ਤੇ ਬਸ ਲਾਸਟ laddu ਪੂਰਾ ਵੱਡਾ ਬਣ ਗਿਆ। ਤੇ ਇਸੇ ਤਰ੍ਹਾਂ ਭੈਣੇ ਤੁਸੀਂ ਸਾਰੀ ਵੀਡੀਓ ਧੁਰ ਤੋਂ ਧੁਰ ਚੰਗੀ ਤਰ੍ਹਾਂ ਦੇਖਿਓ। ਦੇਖ ਕੇ ਵੀਡੀਓ ਭੈਣੇ ਚੰਗੀ ਤਰ੍ਹਾਂ ਫਿਰ ਤੁਸੀਂ ਇਸੇ ਤਰ੍ਹਾਂ ਹੀ ਬਣਾ ਕੇ ਦੇਖਿਓ ਤੇ ਬਣਾ ਕੇ ਭੈਣੇ ਫਿਰ ਤੁਸੀਂ ਮੈਨੂੰ ਕਮੈਂਟ ਕਰਿਓ ਵੀ ਭੈਣੇ ਅਸੀਂ ਬਣਾਈ ਸੀ ਤੇ ਤੇਰੇ ਵਰਗੀ ਰੈਸਪੀ ਬਣੀ ਸਾਡੀ ਵੀ। ਇਹ ਭੈਣੇ ਬਹੁਤ ਟੇਸਟੀ ਬਣਦੇ ਨੇਗੇ, ਬਣਾ ਕੇ ਦੇਖਿਓ ਤੁਸੀਂ ਘਰੇ। ਤੇ ਭੈਣੇ ਮੇਰਾ ਚੈਨਲ bebe de rasoi ਨੂੰ ਸਬਸਕ੍ਰਾਈਬ ਕਰੋ ਤੇ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ, ਵੀਰਾਂ ਭੈਣਾਂ ਤੱਕ ਜਾਵੇ ਦੂਰ ਦੂਰ ਤੱਕ ਤੇ ਸਾਰੇ ਦੇਖਣ ਵੀਡੀਓ ਆਪਣੀ। ਤੇ ਘੰਟੀ ਦਾ ਬਟਨ ਦਬਾ ਲਓ ਭੈਣੇ ਤੇ ਤੁਹਾਨੂੰ ਨੋਟੀਫਿਕੇਸ਼ਨ ਮਿਲ ਜਾਇਆ ਕਰੇ ਸਵੇਰ 9 ਵਜੇ। ਸਵੇਰ 9 ਵਜੇ ਵੀਡੀਓ ਆਉਂਦੀ ਹੁੰਦੀ ਭੈਣੇ ਆਪਣੀ ਤੇ ਸਵੇਰ 9 ਵਜੇ ਵੀਡੀਓ ਆਪਣੀ ਦੇਖਿਆ ਕਰੋ। ਵੀਡੀਓ ਦੇਖ ਕੇ ਭੈਣੇ ਕਮੈਂਟ ਸ਼ੇਅਰ ਸਾਰਾ ਕੁਝ ਕਰਿਆ ਕਰੋ। ਤੇ ਚੱਲ ਭੈਣੇ ਮਿਲਦੇ ਹਾਂ ਆਪਾਂ ਕਿਸੇ ਨਵੀਂ ਵੀਡੀਓ ਦੇ ਨਾਲ। ਮੇਰੀ ਵੀਡੀਓ ਦੇਖਣ ਲਈ ਧੰਨਵਾਦ। ਸਤਿ ਸ੍ਰੀ ਅਕਾਲ ਜੀ।